ਸਤਿ ਸ਼੍ਰੀ ਅਕਾਲ ਜੀ। ਇੱਕ ਬਹੁਤ ਜ਼ਰੂਰੀ ਗੱਲ ਕਰਨ ਜਾ ਰਹੇ ਹਾਂ ਲਾਈਫ ਨੂੰ ਲੈ ਕੇ। ਜਦੋਂ ਬੰਦਾ ਮਰ ਜਾਂਦਾ, ਉਦੋਂ ਕੀ ਹੁੰਦਾ? ਚਾਰ ਛੇ ਰਿਸ਼ਤੇਦਾਰ ਆਏ ਹੁੰਦੇ ਆ, ਯਾਰ ਦੋਸਤ ਆਏ ਹੁੰਦੇ ਆ, ਸਕੀ ਸੰਬੰਧੀ ਆਏ ਹੁੰਦੇ ਨੇ। ਡੈੱਡ ਬੋਡੀ ਸਾਹਮਣੇ ਪਈ ਹੁੰਦੀ ਆ, ਆਪੋ ਆਪਣੇ ਗਰੁੱਪ ਦੇ ਵਿੱਚ ਬੰਦੇ ਬੈਠੇ ਹੁੰਦੇ ਨੇ। ਕੋਈ ਬੰਦਾ ਗੱਲਾਂ ਕਰਦਾ ਹੁੰਦਾ, ਬੰਦਾ ਬਹੁਤ ਵਧੀਆ ਸੀ। ਕੋਈ ਬੰਦਾ ਕਾਰੋਬਾਰ ਦੀਆਂ ਗੱਲਾਂ ਕਰਦਾ, ਕੋਈ ਬੰਦਾ ਬਿਜ਼ਨਸ ਦੀਆਂ ਗੱਲਾਂ ਕਰਦਾ, ਕੋਈ ਕਹਿੰਦਾ ਮੇਰਾ ਬਿਜ਼ਨਸ ਡਾਊਨ ਹੋ ਰਿਹਾ, ਕੋਈ ਕਹਿੰਦਾ ਮੇਰਾ ਅਪ ਹੋ ਰਿਹਾ, ਕੋਈ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਗੱਲਾਂ ਕਰਦਾ। ਸੋ ਵਿੱਚੋਂ ਇੱਕ ਬੰਦਾ ਉੱਠ ਕੇ ਬੋਲਦਾ, ਚਲੋ ਹੁਣ ਟਾਈਮ ਬਹੁਤ ਹੋ ਗਿਆ, ਇਹਨੂੰ ਨਵ੍ਹਾਉਣ ਦਾ ਟਾਈਮ ਹੋ ਗਿਆ। ਜਦੋਂ ਬੰਦਾ ਨਹਾਇਆ ਜਾਂਦਾ, ਫਿਰ ਜਦੋਂ ਸਸਕਾਰ ਹੋ ਜਾਂਦਾ ਬੰਦੇ ਦਾ, ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਜਦੋਂ ਬੰਦੇ ਘਰੇ ਆਉਂਦੇ ਆ, ਫਿਰ ਉਸ ਤੋਂ 12-13 ਦਿਨਾਂ ਬਾਅਦ ਬੰਦੇ ਦਾ ਭੋਗ ਪੈ ਜਾਂਦਾ। ਭੋਗ ਪੈਣ ਤੋਂ ਬਾਅਦ ਸਾਰੇ ਬੰਦੇ ਆਪੋ ਆਪਣੀ ਰੂਟੀਨ 'ਚ ਲੱਗ ਜਾਂਦੇ ਆ। ਜਿਹਦੇ ਪਰਿਵਾਰ ਦਾ ਜੀ ਗਿਆ ਹੁੰਦਾ, ਉਹ ਚਲੋ 15-20 ਦਿਨਾਂ ਬਾਅਦ ਕੰਮ ਤੇ ਚਲੇ ਜਾਂਦਾ। ਸੋ ਦੋਸਤੋ, ਇੱਕ ਗੱਲ ਇਹ ਸੋਚਣ ਵਾਲੀ ਹੈ, ਇੱਕ ਬੰਦਾ ਗਿਆ, ਉਹਦਾ ਦੁੱਖ ਵੱਧ ਤੋਂ ਵੱਧ ਇੱਕ ਦਿਨ ਤੋਂ ਲੈ ਕੇ 12-13 ਦਿਨ, ਮੈਕਸਿਮਮ 15 ਦਿਨ ਉਹਦਾ ਦੁੱਖ ਪ੍ਰਗਟ ਕੀਤਾ ਗਿਆ। ਉਸ ਤੋਂ ਬਾਅਦ ਹਰੇਕ ਬੰਦਾ ਆਪਣੀ ਉਹੀ ਰੂਟੀਨ ਦੇ ਵਿੱਚ ਲੱਗ ਗਿਆ ਤੇ ਜਿਹੜਾ ਬੰਦਾ ਦੁਨੀਆ ਤੋਂ ਚਲਿਆ ਗਿਆ, ਉਹਨੂੰ ਕਿਸੇ ਨੇ ਯਾਦ ਵੀ ਨਹੀਂ ਰੱਖਿਆ। ਸੋ ਦੋਸਤੋ, ਗੱਲ ਸੋਚਣ ਵਾਲੀ ਹੈ, ਬੰਦਾ ਦੁਨੀਆ ਤੋਂ ਗਿਆ, ਕੀ ਕੰਮ ਰੁਕ ਗਏ? ਸੋ ਅਸੀਂ ਜਦੋਂ ਤੁਹਾਨੂੰ ਕਹਿੰਦੇ ਆ ਵੀ ਆਪਾਂ ਆਹ ਕੰਮ ਕਰ ਲਈਏ, ਲਾਈਫ ਬਹੁਤ ਥੋੜ੍ਹੀ ਹੈ ਤੇ ਜ਼ਿੰਦਗੀ ਦੇ ਵਿੱਚ ਬੜੀਆਂ ਮੰਜ਼ਿਲਾਂ ਹਾਸਲ ਕਰਨੀਆਂ, ਤੇ ਫਿਰ ਆਪਾਂ ਸੋਚਦੇ ਹਾਂ ਕੋਈ ਨਹੀਂ ਜੀ, ਸੋਚਾਂਗੇ। ਕੋਈ ਕਹਿੰਦਾ ਮੈਂ ਭੂਆ ਨਾਲ ਸਲਾਹ ਕਰਨੀ ਹੈ, ਕੋਈ ਕਹਿੰਦਾ ਮੈਂ ਫੁੱਫੜ ਨਾਲ ਸਲਾਹ ਕਰਨੀ ਹੈ। ਸੋ ਦੋਸਤੋ, ਸਲਾਹ ਤੁਸੀਂ ਆਪਣੇ ਆਪ ਦੇ ਨਾਲ ਕਰਨੀ ਹੈ। ਤੁਸੀਂ ਆਪਣੇ ਆਪ ਦੇ ਨਾਲ ਕਮਿਟਮੈਂਟ ਕਰੋ ਵੀ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਗਰੀਬ ਜੰਮੇ ਹੋ ਤਾਂ ਤੁਹਾਡੀ ਗਲਤੀ ਨਹੀਂ, ਜੇ ਤੁਸੀਂ ਗਰੀਬ ਮਰਦੇ ਹੋ, ਇਹ ਤੁਹਾਡੀ ਬਹੁਤ ਵੱਡੀ ਗਲਤੀ ਹੈ। ਰੱਬ ਨੇ ਹਰੇਕ ਬੰਦੇ ਨੂੰ ਇੱਕੋ ਜਿਹੀ ਜ਼ਿੰਦਗੀ ਦਿੱਤੀ ਹੈ, ਇੱਕੋ ਤਰੀਕੇ ਦੇ ਨਾਲ ਹਰ ਬੰਦਾ ਦੁਨੀਆ ਤੇ ਪੈਦਾ ਹੁੰਦਾ। ਤੁਸੀਂ ਇਹ ਦੇਖੋ ਵੀ ਜਦੋਂ ਇੱਕ ਬੰਦੇ ਦੇ ਦੁਨੀਆ ਤੇ ਜਾਣ ਤੋਂ ਬਾਅਦ ਫਰਕ ਨਹੀਂ ਪੈਂਦਾ, ਤਾਂ ਫਿਰ ਅਸੀਂ ਆਪਣੇ ਜੋ ਜ਼ਿੰਦਗੀ ਦੇ ਡਿਸੀਜਨ ਨੂੰ ਅਸੀਂ ਕਿਸੇ ਦੇ ਹੱਥ ਕਿਉਂ ਦਿੱਤਾ ਹੋਇਆ ਵੀ ਉਹ ਫਲਾਨਾ ਬੰਦਾ ਸਾਨੂੰ ਸਲਾਹ ਦਊਗਾ, ਅਸੀਂ ਉਹਦੇ ਨਾਲ ਸਲਾਹ ਕਰਾਂਗੇ, then ਅਸੀਂ ਬਿਜ਼ਨਸ ਕਰਾਂਗੇ। ਸੋ ਦੋਸਤੋ, ਇੱਕ ਬਹੁਤ ਵੱਡੀ ਓਪੋਰਚੁਨਿਟੀ ਹੈ, ਇਹਨੂੰ ਤੁਸੀਂ ਵਿਅਰਥ ਨਾ ਕਰੋ, ਇਹਦੀ ਤੁਸੀਂ ਕਦਰ ਕਰੋ। ਇੱਕ ਬੰਦਾ ਜਿਹਦੇ ਕਰਕੇ ਕਿੰਨੇ ਲੋਕਾਂ ਦੇ ਘਰੇ ਰੁਜ਼ਗਾਰ ਦਾ ਸਾਧਨ ਬਣਿਆ ਹੋਇਆ। ਇੱਕ ਕਲਾਸ ਦੇ ਵਿੱਚ 100 ਬੱਚਾ ਹੁੰਦਾ, ਜਿਹਦੇ ਵਿੱਚੋਂ 5 ਬੱਚੇ ਫੇਲ ਹੋ ਜਾਂਦੇ ਆ, 95 ਬੰਦੇ ਪਾਸ ਹੋ ਜਾਂਦੇ ਆ, ਤੇ ਆਪਾਂ ਕਹਿੰਦੇ ਆਪਾਂ ਜਵਾਕ ਨੂੰ ਸਕੂਲ ਲਾਉਣਾ, ਅਸੀਂ ਉਹ ਬੰਦਿਆਂ ਦੀ ਸਲਾਹ ਲਵਾਂਗੇ ਉਹ ਫੇਲ ਕਿਉਂ ਹੋਏ। ਕਿਉਂਕਿ ਇਹ ਦੁਨੀਆਦਾਰੀ ਹੈ, ਪੋਜ਼ਿਟਿਵਿਟੀ ਦੇ ਨਾਲੋਂ ਨੈਗੇਟਿਵਿਟੀ ਜ਼ਿਆਦਾ ਹੈਵੀ ਹੈ।
ਆਲਵੇਜ਼ ਅਸੀਂ ਉਹਨਾਂ ਲੋਕਾਂ ਦੀ ਸਲਾਹ ਲੈਂਦੇ ਆ ਜਿਹੜੇ ਉਸ ਫੀਲਡ ਦੇ ਵਿੱਚ ਫੇਲੀਅਰ ਹੁੰਦੇ ਆ। ਸੋ ਅਗਰ ਤੁਸੀਂ ਕੋਈ ਵੀ ਕੰਮ ਕਰਨਾ ਹੈ, ਤੁਸੀਂ ਕਾਮਯਾਬ ਲੋਕਾਂ ਦੀ ਸਲਾਹ ਲਓ। ਕਾਮਯਾਬ ਲੋਕ ਤੁਹਾਨੂੰ ਆਪਣੀ ਕਾਮਯਾਬੀ ਦਾ ਰਾਜ ਦੱਸਣਗੇ, ਤੁਹਾਨੂੰ ਸਕਸੈਸ ਦੱਸਣਗੇ, ਤੁਹਾਨੂੰ ਉਹ ਆਪਣੀ ਕਾਮਯਾਬੀ ਤੇ ਸਕਸੈਸ ਮੰਤਰਾ ਦੱਸਣਗੇ। ਸੋ ਦੋਸਤੋ, ਇਹ ਇੱਕ ਗੋਲਡਨ ਓਪਰਚੁਨਿਟੀ ਹੈ, ਇਹਨੂੰ ਮਿਸ ਨਾ ਕਰਿਓ। ਲੋਕਾਂ ਨੇ ਆਪਣੇ ਡ੍ਰੀਮ ਪੂਰੇ ਕੀਤੇ ਆ ਤੇ ਹੁਣ ਵਾਰੀ ਤੁਹਾਡੀ ਹੈ, ਤੁਸੀਂ ਵੀ ਕਰ ਸਕਦੇ ਹੋ ਜੀ। ਧੰਨਵਾਦ।